ਜੈ ਮਾਂ ਮਈਆ ਭਗਵਾਨ ਜੀ ਕਬੱਡੀ ਕਲੱਬ ਫਿਲੌਰ ਵੱਲੋਂ ਦੂਸਰਾ ਮਾਂ ਮਈਆ ਭਗਵਾਨ ਯਾਦਗਾਰੀ ਕਬੱਡੀ ਕੱਪ ਮਿਤੀ ਦੋ ਨਵੰਬਰ ਦਿਨ ਐਤਵਾਰ ਨੂੰ ਮੁੰਡਿਆਂ ਦੇ ਸਕੂਲ ਦੀ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਕੱਪ ਨੂੰ ਲੈ ਕੇ ਦਰਬਾਰ ਮਾਂ ਮਈਆ ਭਗਵਾਨ ਜੀ ਦੇ ਗੱਦੀ ਨਸ਼ੀਨ ਮਈਆ ਨਿਮੋ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਣ ਉਪਰੰਤ ਜਾਣਕਾਰੀ ਦਿੰਦੇ ਹੋਏ ਬਾਬਾ ਸਰੂਪ ਸਿੰਘ ਬੱਛੋਵਾਲ ਅਤੇ ਸੱਤਾ ਦੁਸਾਂਝ ਨੇ ਦੱਸਿਆ ਕਿ ਮਾਂ ਮਈਆ ਭਗਵਾਨ ਯਾਦਗਾਰੀ ਕਬੱਡੀ ਕੱਪ ਦੌਰਾਨ ਅੱਠ ਚੋਟੀ ਦੀਆਂ ਕਲੱਬਾਂ ਦੇ ਖਿਡਾਰੀਆਂ ਦੇ ਮੈਚ ਕਰਵਾਏ ਜਾਣਗੇ। ਇਸ ਮੌਕੇ ਸੱਠ ਸਾਲਾਂ ਦੇ ਬਜ਼ੁਰਗਾਂ ਅਤੇ ਲੜਕੀਆਂ ਦਾ ਸ਼ੋਅ ਮੈਚ ਵੀ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ ਬਜ਼ੁਰਗਾਂ ਵੱਲੋਂ ਕੁੱਕੜ ਫੜਨ ਦਾ ਆਕਰਸ਼ਿਤ ਸ਼ੋਅ ਵੀ ਹੋਵੇਗਾ। ਉਨ੍ਹਾਂ ਦੱਸਿਆ ਕਿ ਮੈਚ ਦੌਰਾਨ ਪਹਿਲੇ ਨੰਬਰ ਦੀ ਜੇਤੂ ਰਹੀ ਟੀਮ ਨੂੰ ਇਕਾਸੀ ਹਜ਼ਾਰ ਦੀ ਨਕਦੀ ਰਾਸ਼ੀ ਅਤੇ ਟਰੋਫੀ ਅਤੇ ਦੂਸਰੇ ਨੰਬਰ ਤੇ ਰਹੀ ਟੀਮ ਨੂੰ ਇਕਾਹਠ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਅਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਉਨ੍ਹਾਂ ਦੱਸਿਆ ਕਿ ਇਹ ਕੱਪ ਸੁਖਦੀਪ ਸਿੰਘ ਸੋਹੀ ਕੈਨੇਡਾ, ਬਾਬਾ ਸਰੂਪ ਸਿੰਘ ਬੱਛੋਵਾਲ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ, ਸੰਤੋਖ ਸਿੰਘ ਢੇਸੀ ਕੈਨੇਡਾ ਬੱਛੋਵਾਲ, ਮਾਨੀ ਮੁਠੱਡਾ, ਗੱਗਾ ਤੇਹਿੰਗ, ਮਨੀ ਤੇਹਿੰਗ, ਸੰਦੀਪ ਯੂਕੇ, ਜਥੇਦਾਰ ਜਸਵੀਰ ਸਿੰਘ ਫਿਲੌਰ, ਹੈਪੀ ਬਰਾੜ ਆਸਟ੍ਰੇਲੀਆ, ਹਰਜੀਤ ਸਿੰਘ ਢੇਸੀ, ਸੁਰਿੰਦਰਪਾਲ ਸਿੰਘ ਢੇਸੀ ਸਰਪੰਚ ਬੱਛੋਵਾਲ, ਸਵਰਗਵਾਸੀ ਗੁਰਿੰਦਰ ਸਿੰਘ ਕਜਲਾ ਅਤੇ ਹੋਰਨਾਂ ਸਹਿਯੋਗੀ ਸੱਜਣਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਆਈਆਂ ਸੰਗਤਾਂ ਲਈ ਅਟੁੱਟ ਲੰਗਰ ਦਰਬਾਰ ਮਾਂ ਮਈਆ ਭਗਵਾਨ ਜੀ ਵੱਲੋਂ ਵਰਤਾਇਆ ਜਾਵੇਗਾ। ਇਸ ਸਮੇਂ ਬਾਬਾ ਸ਼ੰਭੂ ਰਾਮ ਜੀ ਮੁੱਖ ਸੇਵਾਦਾਰ ਦਰਬਾਰ ਮਾਂ ਮਈਆ ਭਗਵਾਨ ਜੀ ਫਿਲੌਰ, ਬਾਬਾ ਸਰੂਪ ਸਿੰਘ ਬੱਛੋਵਾਲ, ਸਤਵਿੰਦਰ ਦੁਸਾਂਝ ਬੱਛੋਵਾਲ, ਅਰਸ਼ ਕਜਲਾ, ਅਮਨ ਸਹੋਤਾ, ਦਿਨੇਸ਼ ਸ਼ਰਮਾ, ਗਗਨ ਬਾਸੀ ਸੈਫਾਬਾਦ, ਸੋਖਾ ਭੈਣੀ ਕੋਚ ਅਤੇ ਹੋਰ ਹਾਜ਼ਰ ਸਨ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਈਆ ਭਗਵਾਨ। ਜੋ ਆਪ ਜੀ ਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਵੇਗੀ ਕਿ ਜੈ ਮਈਆ ਭਗਵਾਨ ਦੇ ਨਾਂ ਤੇ ਜੋ ਦੂਸਰਾ ਕਬੱਡੀ ਕੱਪ ਦਿਨ ਐਤਵਾਰ ਦੋ ਨਵੰਬਰ ਦਿਨ ਐਤਵਾਰ ਨੂੰ ਕਰਾਇਆ ਜਾ ਰਿਹਾ ਹੈ ਬੁਆਏ ਸਕੂਲ ਫਿਲੌਰ ਤੇ। ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅੱਠ ਕਲੱਬਾਂ ਦੀਆਂ ਟੀਮਾਂ ਜਿਹੜੀਆਂ ਉਹ ਖੇਡਣਗੀਆਂ ਤੇ ਇੱਕ ਸੱਠ ਸਾਲ ਤੋਂ ਲੈ ਕੇ ਪਚਵੰਜਾ ਸਾਲ ਦੇ ਜਿਹੜੇ ਬਜ਼ੁਰਗ ਆ ਉਹਨਾਂ ਦਾ ਸਪੈਸ਼ਲ ਸ਼ੋਅ ਮੈਚ ਹੋਵੇਗਾ ਤੇ ਇੱਕ ਲੜਕੀਆਂ ਦਾ ਸ਼ੋਅ ਮੈਚ ਹੋਵੇਗਾ ਤੇ ਪਚਵੰਜਾ ਸਾਲ ਤੋਂ ਉੱਪਰ ਦੇ ਜਿੰਨੇ ਬਜ਼ੁਰਗ ਆ ਉਹ ਮੁਰਗਾ ਛੱਡ ਕੇ ਉਹਨਾਂ ਦੇ ਮੁਕਾਬਲੇ ਕਰਾਏ ਜਾਣਗੇ। ਤੇ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਘਰੇਲੂ ਕੰਮਾਂ ਚੋਂ ਟਾਈਮ ਕੱਢ ਕੇ ਦਿਨ ਐਤਵਾਰ ਦੋ ਨਵੰਬਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈ ਮਈਆ ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।